ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤੇ ਵੀਰ, ਭੈਣ, ਭਰਾ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਹਾਂ ਕਿ ਪੰਜਾਬ ਬਿਜਲੀ ਬੋਰਡ PSPCL ਵੱਲੋਂ ਲੋਕਾਂ ਨੂੰ ਇੱਕ ਅਪੀਲ ਜਿਹੜੀ ਆ ਕੀਤੀ ਗਈ ਆ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖ ਲੈਣਾ। ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਇਸ ਚੈਨਲ ਤੇ PSPCL ਵੱਲੋਂ ਜਿੰਨੀਆਂ ਵੀ ਵੱਡੀਆਂ ਅਪਡੇਟ ਆਉਂਦੀਆਂ ਨੇ, ਚਾਹੇ ਉਹ ਜ਼ੀਰੋ ਬਿੱਲ ਤੇ ਹੈ, 600 ਯੂਨਿਟ ਫ੍ਰੀ ਬਿਜਲੀ ਤੇ ਹੈ, ਬਿਜਲੀ ਮੀਟਰ ਨਵੇਂ ਲਗਾਉਣ ਤੇ ਹੈ ਜਾਂ ਮੀਟਰ ਆਪਣੇ ਨਾਮ ਟ੍ਰਾਂਸਫਰ ਕਰਨ ਤੇ ਹੈ, ਇਸੇ ਤਰ੍ਹਾਂ ਦੀਆਂ ਜੋ ਵੀ PSPCL ਵੱਲੋਂ ਹਰ ਹਫਤੇ, ਮਹੀਨਾਵਾਰ ਅਪਡੇਟ ਜਾਰੀ ਹੁੰਦੀਆਂ ਨੇ ਲੋਕਾਂ ਨੂੰ ਲਈ, ਉਹਦੇ ਰਿਲੇਟਡ ਅਸੀਂ ਇਸ ਚੈਨਲ ਤੇ ਅਕਸਰ ਹੀ ਵੀਡੀਓ ਜਿਹੜੀਆਂ ਦੋਸਤੋ ਅਪਲੋਡ ਕਰਦੇ ਰਹਿੰਦੇ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਗਰਮੀ ਜਿਹੜੀ ਹੈ ਇਸ ਸਮੇਂ ਬਹੁਤ ਜ਼ਿਆਦਾ ਪੈ ਰਹੀ ਆ। ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਹੀ ਬਹੁਤ ਜ਼ਿਆਦਾ ਗਰਮੀ ਜਿਹੜੀ ਆ ਪੈ ਰਹੀ ਹੈਗੀ ਆ। ਤੁਹਾਨੂੰ ਦੱਸ ਦਈਏ ਕਿ ਜਿੱਥੇ 600 ਯੂਨਿਟ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ ਸਰਕਾਰ ਵੱਲੋਂ, ਉੱਥੇ ਸਰਕਾਰ ਵੱਲੋਂ ਲੋਕਾਂ ਨੂੰ ਜਿਹੜੀ ਆ ਅਪੀਲ ਵੀ ਜਿਹੜੀ ਆ ਕੀਤੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਬਿਜਲੀ ਦਾ ਸੰਕਟ ਹੈ ਉਹ ਆ ਰਿਹਾ ਹੈ। ਇਸ ਤੋਂ ਪਹਿਲਾਂ ਸਰਕਾਰ ਨੂੰ ਲੋਕਾਂ ਨੂੰ ਜਿਹੜੀ ਆ ਅਪੀਲ ਜਿਹੜੀ ਆ ਕਰ ਦਿੱਤੀ ਆ। ਤੁਹਾਨੂੰ ਦੱਸ ਦਈਏ ਕਿ All India Power Engineer Federation ਜਿਹੜੀ ਇੱਕ ਕੰਪਨੀ ਆ AIPEF, ਇਹਨਾਂ ਦੇ ਜਿਹੜੇ ਚੇਅਰਮੈਨ ਹੈਗੇ ਨੇ ਸੈਲਰ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਭਗਵੰਤ ਮਾਨ ਨੂੰ ਪੰਜਾਬ ਦੇ ਵਿੱਚ ਬਿਜਲੀ ਦੀ ਸੰਕਟ ਦੀ ਸਥਿਤੀ ਜਿਹੜੀ ਆ ਉਹ ਆਉਣ ਵਾਲੇ ਦੇ ਲਈ ਇੱਕ ਲੈਟਰ ਜਿਹੜਾ ਆ ਲਿਖ ਦਿੱਤਾ। ਤੁਹਾਨੂੰ ਦੱਸ ਦਈਏ ਕਿ ਦੂਬੇ ਨੇ ਆਪਣੇ ਪੱਤਰ ਵਿੱਚ ਕਿਹਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਬਿਜਲੀ ਦੀ ਉਪਲਬਧਤਾ ਅਤੇ ਸਪਲਾਈ ਦੀ ਸਥਿਤੀ ਜਿਹੜੀ ਹੈ ਦਿਨੋਂ ਦਿਨ ਗੰਭੀਰ ਹੋ ਰਹੀ ਆ, ਕਿ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਹੈ ਬਹੁਤ ਹੀ ਜ਼ਿਆਦਾ ਖਪਤ ਹੋ ਰਹੀ ਹੈਗੀ ਆ, ਜਿਹਦੇ ਕਰਕੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਬਿਜਲੀ ਦਾ ਸੰਕਟ ਜਿਹੜਾ ਆ ਝੱਲਣਾ ਪੈ ਸਕਦਾ। ਬਿਜਲੀ ਜਿਹੜੀ ਆ ਕੁਝ ਘੰਟਿਆਂ ਤੱਕ ਬੰਦ ਵੀ ਹੋ ਸਕਦੀ ਆ, ਵੱਡੇ ਵੱਡੇ ਕੱਟ ਵੀ ਲੱਗ ਸਕਦੇ ਨੇ। ਜੇਕਰ ਲੋਕਾਂ ਨੇ ਪੰਜਾਬ ਸਰਕਾਰ ਵੱਲੋਂ ਜਾਂ ਫਿਰ AIPF ਵੱਲੋਂ ਜੋ ਅਪੀਲਾਂ ਕੀਤੀਆਂ ਗਈਆਂ ਨੇ, ਜੇ ਲੋਕਾਂ ਨੇ ਨਾ ਮੰਨੀਆਂ ਤਾਂ ਇਹੀ ਕੁਛ ਜਿਹੜਾ ਹੈ ਤੁਹਾਨੂੰ ਦੇਖਣ ਨੂੰ ਮਿਲ ਸਕਦਾ। ਤੁਹਾਨੂੰ ਦੱਸ ਦਈਏ ਕਿ ਜੇਕਰ ਸਥਿਤੀ ਇਸੇ ਤਰ੍ਹਾਂ ਚੱਲਦੀ ਰਹਿੰਦੀ ਹੈ ਤਾਂ ਗ੍ਰਿਡ ਵਿੱਚ ਗੜਬੜੀ ਹੋਣ ਦੀ ਕਾਫੀ ਸੰਭਾਵਨਾ ਜਿਹੜੀ ਹੈ ਵੱਧ ਜਾਵੇਗੀ। ਪੰਜਾਬ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 1 ਜੂਨ ਤੋਂ ਲੈ ਕੇ 15 ਜੂਨ 2024 ਦੇ ਦਰਮਿਆਨ ਬਿਜਲੀ ਦੀ ਖਪਤ ਜਿਹੜੀ ਆ 2023 ਸਾਲ ਦੇ ਨਾਲੋਂ 43% ਜਿਹੜੀ ਵੱਧ ਗਈ ਆ, ਜਦੋਂ ਕਿ ਵੱਧ ਤੋਂ ਵੱਧ ਮੰਗ ਸੀ ਜਿਹੜੀ ਜੂਨ ਮਹੀਨੇ ਵਿੱਚ 2023 ਦੇ ਵਿੱਚ 11,309 ਮੈਗਾਵਾਟ ਸੀ, ਵੱਧ ਕੇ ਜੂਨ 2024 ਦੇ ਵਿੱਚ ਜੋ ਕਿ 15,775 ਮੈਗਾਵਾਟ ਹੋ ਗਈ ਆ।
ਪੂਰੇ ਪੰਜਾਬ ਰਾਜ ਵਿੱਚ ਝੋਨੇ ਦੀ ਕਾਸ਼ਤ ਦੇ ਕਾਰਨ ਜੂਨ ਦੇ ਅੰਤ ਤੱਕ ਖੇਤੀਬਾੜੀ ਲੋਡ ਵੀ ਵਧਣ ਦੀ ਸੰਭਾਵਨਾ ਹੈ, ਜਿਸ ਨਾਲ ਬਿਜਲੀ ਦੀ ਬੇਕਾਬੂ ਸਥਿਤੀ ਜਿਹੜੀ ਹੈ ਪੈਦਾ ਹੋ ਸਕਦੀ ਹੈ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਜਿਹੜੇ ਬਿਜਲੀ ਦੇ ਕੱਟ ਹੈ ਉਹ ਵੇਖਣ ਨੂੰ ਮਿਲ ਸਕਣ। AIPF ਦੇ ਚੇਅਰਮੈਨ ਨੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਇਹ ਵੀ ਚਿੱਠੀ ਵਿੱਚ ਲਿਖਿਆ ਹੈਗਾ ਕਿ ਮੁਫਤ ਬਿਜਲੀ ਨੀਤੀ ਦੀ ਸਮੀਖਿਆ ਕਰਨ ਦਾ ਸੁਝਾਅ ਦਿੱਤਾ ਗਿਆ। ਕਿ ਦੂਬੇ ਨੇ ਇਹ ਵੀ ਕਿਹਾ ਕਿ ਦਫ਼ਤਰਾਂ ਦਾ ਜਿਹੜਾ ਕੰਮ ਦਾ ਸਮਾਂ ਆ ਉਹ ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰ ਵਿੱਚ 2 ਵਜੇ ਤੱਕ ਕੀਤਾ ਜਾਵੇ, ਜਿਹਦੇ ਵਿੱਚ ਕੀ ਹੋਵੇਗਾ ਕਿ ਜਿੰਨੀ ਕੁ ਮੁਲਾਜ਼ਮਾਂ ਨੇ ਬਿਜਲੀ ਦੀ ਵਰਤੋਂ ਕਰਨੀ ਹੋਵੇਗੀ ਕਰ ਸਕਣਗੇ। ਉਸ ਤੋਂ ਬਾਅਦ ਉਹਨਾਂ ਨੇ ਕਰ ਦਿੱਤਾ ਹੈਗਾ ਕਿ ਸਾਰੇ ਵਪਾਰ ਅਦਾਰੇ, ਮਾਲ ਹੈਗੇ ਨੇ, ਦੁਕਾਨਾਂ ਹੈਗੀਆਂ ਨੇ, ਜੋ ਕਿ ਸ਼ਾਮ 7 ਵਜੇ ਬੰਦ ਹੋ ਜਾਣੀਆਂ ਚਾਹੀਦੀਆਂ ਨੇ, ਜਿਹਦੇ ਕਰਕੇ ਬਿਜਲੀ ਦੀ ਖਪਤ ਜਿਹੜੀ ਆ ਘੱਟ ਤੋਂ ਘੱਟ ਹੋ ਸਕੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਝੋਨੇ ਦੀ ਬਿਜਾਈ 25 ਜੂਨ ਨੂੰ ਕੀਤੀ ਜਾਵੇ ਅਤੇ ਕਿਸੇ ਨੂੰ ਵੀ ਤਰੀਕ ਦੀ ਉਲੰਘਣਾ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਇਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਬਾਸਮਤੀ ਆਦਿ ਦੀਆਂ ਕਿਸਮਾਂ ਨੂੰ ਜਿਹੜਾ ਉਤਸ਼ਾਹਿਤ ਕੀਤਾ ਜਾਵੇ ਤਾਂ ਜੋ ਪਾਣੀ ਦੀ ਖਪਤ ਵੀ ਜਿਹੜੀ ਆ ਘੱਟ ਹੋ ਸਕੇ ਤੇ ਬਿਜਲੀ ਦੀ ਖਪਤ ਵੀ ਜਿਹੜੀ ਹੈ ਘੱਟ ਹੋਵੇ। ਇਹਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਪੰਜਾਬ ਦੇ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਜਾਵੇ ਕਿ ਘੱਟ ਤੋਂ ਘੱਟ ਜਿਹੜੀ ਹੈ ਬਿਜਲੀ ਦੀ ਖਪਤ ਕਰੋ, ਘੱਟ ਤੋਂ ਘੱਟ ਆਪਣੀਆਂ ਜਿੰਨੀਆਂ ਵੀ ਇਲੈਕਟ੍ਰੋਨਿਕਸ ਆਈਟਮਾਂ ਹੈਗੀਆਂ ਨੇ, ਜੇਕਰ ਤੁਸੀਂ ਘਰ ਵਿੱਚ ਇਕੱਠੇ ਬਹਿ ਕੇ ਇੱਕ ਜਗ੍ਹਾ ਬਹਿੰਦੇ ਹੈਗੇ ਹੋ ਤਾਂ ਇੱਕ ਜਗ੍ਹਾ ਹੀ ਤੁਸੀਂ ਕੂਲਰ, AC ਜਾਂ ਫਿਰ ਪੱਖੇ ਦੀ ਵਰਤੋਂ ਕਰੋ। ਇਹ ਨਾ ਹੋਵੇ ਕਿ ਤੁਸੀਂ ਵੱਖ-ਵੱਖ ਕਮਰਿਆਂ ਵਿੱਚ ਬੈਠੇ ਹੋਏ ਹੋ, ਜੇਕਰ ਤੁਹਾਡੀ ਵਾਟਰ ਟੈਂਕੀ ਭਰ ਗਈ ਹੈ ਤਾਂ ਤੁਸੀਂ ਉਸ ਨੂੰ ਬੰਦ ਨਹੀਂ ਕਰ ਰਹੇ ਹੈਗੇ। ਸੋ ਇਹ ਵੀ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਆਪਣੇ ਫਰਸ਼ਾਂ ਨੂੰ ਧੋ ਰਹੇ ਨੇ, ਗੱਡੀਆਂ ਨੂੰ ਧੋ ਰਹੇ ਨੇ, ਟਰੈਕਟਰਾਂ ਨੂੰ ਧੋ ਰਹੇ ਨੇ ਘਰਾਂ ਦੇ ਵਿੱਚ। ਤੇ ਕਈ ਕਈ ਵਾਰ ਇਹ ਵੀ ਵੇਖਣ ਨੂੰ ਮਿਲ ਰਿਹਾ ਕਿ ਜਿਹੜਾ ਪਾਈਪਾਂ ਦੇ ਵਿੱਚੋਂ ਪਾਣੀ ਆ ਉਹ ਵੀ ਵੇਸਟ ਹੋ ਰਿਹਾ ਹੈਗਾ, ਜਿਹਦੇ ਨਾਲ ਬਿਜਲੀ ਦੀ ਖਪਤ ਜਿਹੜੀ ਆ ਹੋਰ ਜਾ ਰਹੀ ਆ। ਬਾਅਦ ਵਿੱਚ ਇੱਦਾਂ ਵੀ ਹੋ ਸਕਦਾ ਕਿ ਜੇਕਰ ਬਿਜਲੀ ਦੇ ਵੱਡੇ ਵੱਡੇ ਕੱਟ ਮਿਲਣੇ ਸ਼ੁਰੂ ਹੋ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕਾਫੀ ਇਹਦਾ ਪ੍ਰੋਬਲਮ ਦਾ ਸਾਹਮਣਾ ਜਿਹੜਾ ਆ ਕਰਨਾ ਪੈ ਸਕਦਾ। ਧੰਨਵਾਦ।